ਬਾਬਾ ਭੋਲਾ ਜੀ।
ਹਾਂਜੀ।
ਤਲਵੰਡੀ ਸਾਬੋ ਤੋਂ।
ਹਾਂਜੀ।
ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ। ਜਿਹੜਾ ਬਾਬਾ ਮਲੇਰਕੋਟਲੇ ਦਾ ਫਕੀਰ ਹੈ ਜੀ, ਇਹਨਾਂ ਦਾ ਜਨਮ ਦਾ ਨਾਂ ਸੀ ਜੀ ਸਦਰੋਦੀਨ।
ਠੀਕ ਹੈ ਜੀ।
ਇਹਨਾਂ ਦੀ ਛੋਟੇ ਹੁੰਦੇ ਦੀ ਮਾਂ ਗੁਜ਼ਰ ਗਈ। ਉਦੋਂ ਬੱਚੇ ਪ੍ਰੋਗਰੈਸ ਘੱਟ ਹੁੰਦੀ ਸੀ, ਗਰੀਬੀਆਂ ਹੁੰਦੀਆਂ ਸੀ। ਘਰੋਂ ਨਿਕਲ ਕੇ ਭੱਜ ਕੇ ਆ ਕੇ ਕਿਸੇ ਫਕੀਰ ਦੇ ਲੜ ਲੱਗ ਗਏ ਮੁਲਤਾਨ ਦੇ ਵਿੱਚ।
ਠੀਕ ਹੈ ਜੀ।
ਮੁਲਤਾਨ ਦੇ ਵਿੱਚ ਇਹਨਾਂ ਨੇ ਉਸਤਾਦ ਧਾਰਿਆ। ਉਦੋਂ ਕੰਧਾਂ ਕੌਲੇ ਹੁੰਦੇ ਨਹੀਂ ਸੀ। ਬਾਬੇ ਦਾ ਗੁਰੂ ਕਹਿਣ ਲੱਗਾ ਵੀ ਯਾਰ ਸਦਰੋਦੀਨ, ਮੈਨੂੰ ਕਈ ਰਾਤਾਂ ਦਾ ਨੀਂਦਰਾਂ ਤੇ ਮਾੜਾ ਜਿਹਾ ਖਿਆਲ ਰੱਖੀਂ ਵੀ ਰਾਤ ਨੂੰ ਸ਼ੇਰ ਬਘਿਆੜ ਪੈ ਜਾਂਦੇ ਆ। ਉਹਦੇ ਕੁਦਰਤੀ ਮੀਂਹ ਪੈਂਦਾ ਸੀ। ਜਦੋਂ ਰਾਤ ਨੂੰ ਲਾਈਟ ਚਮਕੀ, ਮੀਂਹ ਦੇ ਵਿੱਚ ਪੈਂਦੇ ਦੇ ਵਿੱਚ ਸ਼ੇਰ ਹੋਇਆ, ਬੱਕਰੀ ਹੋਈ, ਅਮਲੀ ਹੋਇਆ, ਇੱਕ ਜੰਨ ਚੜ੍ਹਦੇ ਤੇ ਮੀਂਹ ਪੈ ਜੇ, ਸਾਰੀ ਟੌਹਰ ਗਲ ਜਾਂਦੀ ਹੈ। ਤੇ ਜਦੋਂ ਸ਼ੇਰ ਦੇ ਉੱਤੇ ਮੀਂਹ ਪਿਆ ਤੇ ਉਹ ਕੂੰਗੜਿਆ ਖੜ੍ਹਾ ਸੀ। ਜਦੋਂ ਲਾਈਟ ਚਮਕੀ, ਉਧਰੋਂ ਬਾਬਾ ਗੇੜਾ ਮਾਰਨ ਵਗ ਗਿਆ ਬਾਹਰ। ਜਦੋਂ ਬਾਹਰ ਵਗ ਗਿਆ ਗੇੜਾ ਮਾਰਨ, ਉਹਨੇ ਕਿਤੇ ਗਧਾ ਖੜ੍ਹਾ ਹੈ। ਉਹ ਗਧੇ ਦੇ ਭੁਲੇਖੇ ਬਾਬੇ ਨੇ ਸ਼ੇਰ ਨੂੰ ਅੰਦਰ ਲਿਆ ਕੇ ਬੰਨ੍ਹਤਾ। ਜਦੋਂ ਬੰਨ੍ਹਿਆ, ਉਹਨੂੰ ਐਂ ਹੋ ਗਿਆ ਵੀ ਤੜਕੇ ਆਪਣਾ ਗੁਰੂ, ਉਦੋਂ ਗੁਰੂ ਕੰਮ ਕਰਵਾਉਂਦੇ ਹੁੰਦੇ ਸੀ, ਜੰਗਲ ਚੋਂ ਲੱਕੜਾਂ ਚੁਕਵਾਉਂਦੇ, ਲੰਗਰ ਪਕਾਉਣਾ ਹੁੰਦਾ ਸੀ। ਉਹਨੇ ਆਖਿਆ ਵੀ ਆਪਾਂ ਲੱਕੜਾਂ ਲੱਦ ਲਿਆਇਆ ਕਰਾਂਗੇ। ਜਦੋਂ ਤੜਕੇ ਸ਼ੇਰ, ਤੜਕੇ ਇੱਕ ਸਤਯੁਗ ਦੀਆਂ ਗੱਲਾਂ ਇਹ, ਸ਼ੇਰ ਤੇ ਮੁਰਗਾ ਸਹੀ 4:15 ਵਜੇ ਗਰਜਦੇ ਹੁੰਦੇ ਸੀ। ਅੱਜ ਵੀ ਜਿਹੜਾ ਦੇਸੀ ਮੁਰਗਾ 4:15 ਵਜੇ ਬਾਂਗ ਦਿੰਦਾ ਹੈ। ਜਦੋਂ 4 ਵਜੇ ਬਾਂਗ ਦਿੱਤੀ ਉਹਨੇ, ਗਰਜਿਆ ਸ਼ੇਰ, ਤੇ ਗੁਰੂ ਨੂੰ ਆਈ ਜਾਗ ਵੀ ਬੱਲੇ, ਆਹ ਕੀ ਹੋ ਗਿਆ, ਵੀ ਬੱਚੇ ਨੂੰ ਤਾਂ ਸ਼ੇਰ ਖਾ ਗਿਆ ਹੋਊਗਾ। ਜਦੋਂ ਦੇਖਿਆ ਉੱਠ ਕੇ ਕੌਤਕ, ਕਹਾਂ ਸ਼ੇਰ ਬੰਨ੍ਹਿਆ ਪਿਆ। ਉਹ ਕਹਿੰਦਾ ਵੀ ਸਦਰੁਦੀਨ, ਇਹ ਕੀ? ਕਹਿੰਦਾ ਜੀ ਮੈਂ ਤਾਂ ਰਾਤ ਗਧੇ ਦੇ ਭੁਲੇਖੇ ਲਿਆ ਕੇ ਬੰਨ੍ਹਤਾ ਵੀ ਲੱਕੜਾਂ ਢੋਇਆ ਕਰਾਂਗੇ। ਉਹ ਕਹਿੰਦਾ ਵੀ ਜਾ, ਅੱਜ ਤੋਂ ਬਾਅਦ ਤੇਰਾ ਨਾਂ ਸਦਰੁਦੀਨ ਸਦਾ ਰੱਖਤਾ, ਵੀ ਨਾਲ ਤੂੰ ਦੀਨ 'ਚ ਵੀ ਪ੍ਰਸਿੱਧ ਹੋਵੇਂਗਾ, ਸਦਰੁਦੀਨ ਸਦਰੇ ਜਹਾਂ, ਤੇ ਤੈਨੂੰ ਜਹਾਨ 'ਚ ਵੀ ਪ੍ਰਸਿੱਧ ਹੋਵੇਂਗਾ। ਉੱਥੋਂ ਇਲਮ ਲੈ ਕੇ ਬਾਬਾ ਜੀ ਫੇਰ ਮਲੇਰਕੋਟਲੇ ਆਏ। ਇੱਥੇ ਦਰਿਆ ਦਾ ਕੰਢਾ ਵਗਦਾ ਹੁੰਦਾ ਸੀ।
ਠੀਕ ਹੈ ਜੀ।
ਬਾਬਾ ਜੀ ਨੇ ਇਲਮ ਸਿੱਖਿਆ ਵਾ ਸੀ। ਜਿਹੜਾ ਇੱਥੋਂ ਦਾ ਬਹਿਲੋਤ ਖਾਂ ਲੋਧੀ ਸੀ, ਉਹਦੀ ਕੁੜੀ ਦੇ ਵਿੱਚ ਜਿੰਨ ਰਹਿੰਦਾ ਹੁੰਦਾ ਸੀ। ਜਿੰਨ ਤੰਗ ਕਰਦਾ ਸੀ ਕੁੜੀ ਨੂੰ। ਉਹਨੇ ਆਪਦੀ ਮਾਂ ਨੂੰ ਦੱਸਿਆ ਵੀ ਮਾਂ, ਮੈਨੂੰ ਜਿੰਨ ਪੈਣ ਨਹੀਂ ਦਿੰਦਾ। ਉਦੋਂ ਮਲੇਰ ਤੇ ਕੋਟਲਾ ਦੋ ਹੀ ਹਿੱਸਿਆਂ ਦੇ ਵਿੱਚ ਹੁੰਦਾ ਸੀ। ਮੁਨਾਦੀ ਕਰਾਤੀ ਵੀ ਜੇ ਕੋਈ ਬਾਬਾ ਦੀ ਕੁੜੀ ਨੂੰ, ਕੋਈ ਰਾਜੇ ਦੀ ਕੁੜੀ ਨੂੰ ਰਾਜੀ ਕਰੂਗਾ ਤਾਂ ਮੂੰਹੋਂ ਮੰਗਾ ਇਨਾਮ ਦਿੱਤਾ ਜਾਊਗਾ। ਜਦੋਂ ਬਾਬੇ ਦੇ ਕੰਨੀਂ ਗੱਲ ਪਈ, ਬਾਬਾ ਵੀ ਵਗ ਗਿਆ ਉੱਥੇ ਵੀ ਆਪਾਂ ਦੇਖ ਲੈਣੇ ਜਾ ਕੇ। ਬਾਬੇ ਨੇ ਜਾ ਕੇ ਜਿੰਨ ਕਾਬੂ ਕਰ ਲਿਆ। ਜਿੰਨ ਕਾਬੂ ਕਰਿਆ, ਜਿੰਨ ਦੇ ਨਾਲ ਜਿੰਨ ਕਹਿੰਦਾ ਵੀ ਯਾਰ ਤੂੰ ਮੈਨੂੰ ਨਾ ਮਾਰ, ਵੀ ਮੈਂ ਤੇਰੇ ਨਾਲ ਹੀ ਰਹਿ ਪਿਆ ਕਰੂੰ। ਠੀਕ ਹੈ ਜੀ। ਉਧਰੋਂ ਜਦੋਂ ਬਾਬਾ ਦਰਿਆ ਦੇ ਕੰਢੇ ਤੇ ਆਪਦਾ ਤੋਰਾ ਫੇਰਾ ਕਰਿਆ ਕਰੇ ਤੇ ਬਾਬੇ ਨੂੰ ਕਿਤੇ ਇੱਕ ਦਿਨ ਚਮੱਖਾ ਚਿਰਾਗ ਥਿਆ ਗਿਆ। ਬਾਬੇ ਨੇ ਚਾਰੇ ਬੱਤੀਆਂ ਪਾ ਕੇ ਉਹ ਜਦੋਂ ਚਿਰਾਗ ਜਗਾਇਆ, ਇੱਕ ਇੱਕ ਇਨਸਾਨ ਫਰਿਸ਼ਤਾ ਉਹਦੇ ਆਲੇ ਦੁਆਲੇ ਖੜਦਾ ਗਿਆ। ਹੁਣ ਜਦੋਂ ਇੱਕਦਮ ਬੰਦੇ ਦੇ ਕੋਲੇ ਐ ਬੰਦੇ ਉੱਠ ਖੜਨ, ਬੰਦਾ ਡਰ ਹੀ ਜਾਂਦਾ ਹੈ। ਉਹ ਕਹਿੰਦਾ ਵੀ ਆਹ ਕੀ? ਉਹ ਕਹਿੰਦਾ ਵੀ ਅਸੀਂ ਫਰਿਸ਼ਤੇ ਹਾਂ, ਜਿਹਨੂੰ ਵੀਰ ਕਹਿੰਦੇ ਅੱਜ ਕੱਲ੍ਹ। ਜਦੋਂ ਉਹ ਹੁਣ ਚਿਰਾਗ ਵੀਰ ਤਾਂ ਕਹਿਣ ਵੀ ਸਾਡਾ ਇਹ, ਵੀ ਕਿੱਦੇ ਦਾ ਦੱਬਿਆ ਪਿਆ ਸੀ ਮਿੱਟੀ ਦੇ ਵਿੱਚ। ਬਾਬਾ ਕਹੇ ਮੈਨੂੰ ਤੇ ਮੇਰਾ। ਬਾਬਾ ਲੈ ਕੇ ਉਹਨੂੰ ਪਾਣੀ 'ਚ ਵੜ ਗਿਆ। ਹੁਣ ਪਾਣੀ 'ਚ ਵੀਰਾਂ ਦੀ ਹਿੰਮਤ ਨਾ ਪਵੇ। ਜਦੋਂ ਪਾਣੀ ਦੇ ਵਿੱਚ ਹਿੰਮਤ ਨਾ ਪਈ ਤਾਂ ਉਹ ਕਹਿੰਦੇ ਵੀ ਚੰਗਾ ਯਾਰ, ਅੱਜ ਤੋਂ ਅਸੀਂ ਵੀ ਤੇਰੇ ਯਾਰ ਹੋ ਗਏ, ਤੇਰੇ ਨਾਲ ਰਿਹਾ ਕਰਾਂਗੇ। ਉੱਧਰੋਂ ਜਦੋਂ ਰਾਜੇ ਦੀ ਕੁੜੀ ਚੋਂ ਜਿੰਨ ਕੱਢਤਾ, ਰਾਜੇ ਨੂੰ ਪੁੱਛਿਆ ਵੀ ਕੀ ਇਨਾਮ ਦੇ ਗਈ? ਰਾਜਾ ਕਹਿੰਦਾ ਵੀ ਇਸੇ ਕੁੜੀ ਦਾ ਡੋਲਾ ਇਹਨੂੰ ਦੇ ਦਿਓ। ਕੁੜੀ ਛੋਟੀ ਸੀ ਉਮਰ ਦੇ ਵਿੱਚ, ਬਾਬਾ ਉਮਰ 'ਚ ਵੱਡਾ ਸੀ, ਉਦੋਂ ਮਕਲਾਵੇ ਠਹਿਰ ਕੇ ਦਿੰਦੇ। ਤੇ ਜਦੋਂ ਟਾਈਮ ਆਇਆ ਹੌਲੀ ਵੀ ਕੁੜੀ ਮਾੜੀ ਜਿਹੀ ਮੁਟਿਆਰ ਹੋਈ, ਕਿਸੇ ਨੇ ਰਾਜੇ ਨੂੰ ਉਂਗਲ ਲਾਤੀ ਵੀ ਮਹਾਰਾਜ, ਉਹ ਇੱਕ ਫਕੀਰ ਆਦਮੀ, ਤੁਸੀਂ ਇੱਕ ਬਾਦਸ਼ਾਹ, ਵੀ ਆਪਾਂ ਲੜਕੀ ਨੂੰ ਬਾਦਸ਼ਾਹ ਨਾਲ ਵਿਆਹਾਂਗੇ, ਕੀ ਹੋ ਗਿਆ ਜੇ ਤੁਹਾਡੀ ਕੁੜੀ ਰਾਜੀ ਕਰਤੀ ਤਾਂ? ਤੁਹਾਡੇ ਦੇਸ਼ ਦਾ ਅੰਨ ਪਾਣੀ ਵੀ ਖਾਂਦਾ ਹੈ। ਰਾਜੇ ਹੁੰਦੇ ਸੀ ਕੰਨਾਂ ਦੇ ਕੱਚੇ। ਰਾਜੇ ਨੇ ਚੱਕ ਕੇ ਜਵਾਬ ਦਿੱਤਾ। ਜਦੋਂ ਕੁੜੀ ਨੂੰ ਪਤਾ ਲੱਗਾ ਵੀ ਮੇਰਾ ਰਿਸ਼ਤਾ ਹੋਰ ਕਰਦੇ ਆ, ਉਹਨਾਂ ਨੇ ਬਾਬੇ ਕੋਲੇ ਸੁਨੇਹਾ ਭੇਜਿਆ। ਉਧਰੋਂ ਬਾਬੇ ਨੂੰ ਪਤਾ ਲੱਗਾ ਵੀ ਮੇਰੀ ਮੰਗੇਤਰ ਦਾ ਰਿਸ਼ਤਾ ਹੋਰ ਕਰਦੇ ਆ। ਉਹਨੇ ਵੀਰਾਂ ਨੂੰ ਕਿਹਾ ਵੀ ਅੱਜ ਮੇਰੀ ਮਦਦ ਕਰੋ। ਜਿਹੜਾ ਕਹਿੰਦੇ ਵੀ ਦਿੱਲੀਓਂ ਪਲੰਘ, ਦਿੱਲੀਓਂ ਨਹੀਂ ਪਲੰਘ ਆਉਂਦਾ ਸੀ, ਦਿੱਲੀ ਚੌਂਕ ਚੋਂ ਪਲੰਘ ਆਉਂਦਾ ਸੀ।
ਠੀਕ।
ਇੱਥੇ ਦਿੱਲੀ ਚੌਂਕ ਹੈ, ਜਿੱਥੇ ਬਹਿਲੋਲ ਖਾਨ ਲੋਧੀ ਬਾਬੇ ਦੇ ਸਹੁਰਿਆਂ ਦਾ ਘਰ ਸੀ।
ਅੱਛਾ, ਇੱਥੇ ਹੀ ਮੌਜੂਦ ਸੀ ਫਿਰ?
ਇੱਥੇ ਹੀ ਦਿੱਲੀ ਵਾਲਾ ਚੌਂਕ।
ਮਲੇਰਕੋਟਲੇ?
ਮਲੇਰਕੋਟਲੇ।
ਠੀਕ ਹੈ।
ਹੁਣ ਆਮ ਚੇਲੇ ਕਹਿੰਦੇ ਵੀ ਦਿੱਲੀਓਂ ਪਲੰਘ ਮੰਗਾਉਂਦਾ ਸੀ ਬਾਬਾ, ਦਿੱਲੀਓਂ ਨਹੀਂ ਆਉਂਦੇ, ਦਿੱਲੀ ਵਾਲੇ ਚੌਂਕ ਚੋਂ ਆਉਂਦਾ ਸੀ।
ਚੌਂਕ ਚੋਂ। ਠੀਕ ਹੈ। ਠੀਕ ਹੈ ਜੀ।
ਸਹੀ ਨਹੀਂ? ਜਿਹੜੇ ਹੁਣ ਆਮ ਚੇਲੇ ਕਹਿੰਦੇ ਵੀ ਪੁਲਿਸ ਕਿਉਂ ਦੀਂਹਦੀ ਹੈ ਕੋਟਲੇ ਫਕੀਰ ਦੀ, ਹੋਰ ਪੀਰਾਂ ਦੀ ਪੁਲਿਸ ਕਿਉਂ ਨਹੀਂ ਦੀਂਹਦੀ? ਕਿਉਂਕਿ ਬਾਬੇ ਨੇ ਇੱਥੇ ਬਾਦਸ਼ਾਹ ਕਰੀ ਵੀ ਹੈ। ਦੇਖੋ, ਜਦੋਂ ਕੋਈ ਵੀ ਬੰਦਾ ਬਾਦਸ਼ਾਹ ਹੁੰਦਾ ਹੈ, ਉਹ ਜੇ ਕੋਈ ਗੁਨਾਹ ਕਰ ਦਿੰਦਾ ਹੈ, ਉਹ ਆਪ ਤਾਂ ਹੁਣ ਜਾਂਦਾ ਨਹੀਂ। ਜੇ ਅੱਜ ਭਗਵੰਤ ਮਾਨ ਦਾ ਰਾਜ, ਆਪਾਂ ਨੂੰ ਭਗਵੰਤ ਮਾਨ ਤਾਂ ਨਹੀਂ ਫੜਨ ਆਉਂਦਾ, ਭੇਜੂ ਤਾਂ ਪੁਲਿਸ ਹੀ ਨਾ ਹੋ।
ਪੁਲਿਸ।
ਜਦੋਂ ਕਿਸੇ ਤੋਂ ਕੋਈ ਭੁੱਲ ਹੋ ਜਾਂਦੀ ਹੈ, ਉਹਨੂੰ ਪੰਜਾਬ ਪੁਲਿਸ ਦਿਸੂ ਦਿਸੂ। ਉੱਥੋਂ ਐਂ ਸਮਝੋ ਵੀ ਬਾਬੇ ਮਲੇਰਕੋਟਲੇ ਵਾਲੇ ਪੀਰ ਦੀ ਗਲਤੀ ਪਈ।
ਠੀਕ ਹੈ।
ਜਿਹੜਾ ਉਹ ਪਹਿਲੀ ਪੌੜੀ ਵਾਲੇ ਮਲੰਗ ਦਾ ਪੈਸਾ ਚੱਲਿਆ, ਇਹ ਕੋਈ ਪਾਧਾ ਹੁੰਦਾ ਸੀ।
ਠੀਕ ਹੈ ਜੀ।
ਬਾਬੇ ਦਰਬਾਰ 'ਚ ਕੋਈ ਲੜਕੀ ਸੇਵਾ ਕਰਦੀ ਹੁੰਦੀ ਸੀ ਤੇ ਉਹ ਪਾਧੇ ਪਹਿਲਾਂ ਜਿਹੜੇ ਹੁਣ ਆਪਾਂ ਕਹਿੰਦੇ ਇਲਮ ਪੰਡਤ ਕਰਦੇ, ਉਹ ਪਾਧਾ ਉਹਨੂੰ ਰੋਜ਼ ਤੰਗ ਕਰਿਆ ਕਰੇ, ਕਦੇ ਤਵੀਤ ਸੁੱਟਤਾ, ਕਦੇ ਕੁਝ। ਉਹ ਬਾਬੇ ਨੂੰ ਕਿਹਾ ਕਰੇ, "ਬਾਬਾ ਜੀ, ਸਾਨੂੰ ਅੱਜ ਘਰੋਂ ਆਹ ਹੈ, ਅੱਜ ਆਹ ਹੈ।" ਬਾਬਾ ਕਹਿੰਦਾ ਕਰੇ, "ਕੋਈ ਨਹੀਂ ਭਾਈ, ਅੱਲਾ ਪਾਕ ਭਲਾ ਕਰੂ।" ਜਦੋਂ ਹੱਦ ਟੱਪ ਗਈ ਤੇ ਬਾਬੇ ਨੇ ਇੱਕ ਦਿਨ ਕਿਹਾ, "ਉਹਨੂੰ ਲਿਆਓ ਬੁਲਾ ਕੇ।" ਹੁਣ ਪਾਧੇ ਨੂੰ ਐਂ ਸੀ ਵੀ ਮੇਰੇ ਵਰਗਾ ਕੌਣ ਹੈ? ਪਾਧੇ ਨੂੰ ਕਹਿੰਦਾ ਵੀ ਕਦੇ ਰੱਬ ਦੇ ਭਗਤ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ, ਤੰਗ ਕਰਦੇ ਹੁੰਦੇ ਲੋਕਾਂ ਨੂੰ। ਉਹ ਕਹਿੰਦਾ, "ਫਿਰ ਤੂੰ ਕੀ ਕਰ ਦੇਂਗਾ?" ਜਦੋਂ ਪੀਰ ਨੇ ਕਰਿਆ ਅੱਲਾ ਨੂੰ ਯਾਦ, ਉਹਦਾ ਸਾਰਾ ਕੁਝ ਹੀ ਬਾਬੇ ਨੇ ਲਾਹ ਲਿਆ। ਫਿਰ ਪਾਧਾ ਰੋਵੇ ਵੀ ਮੈਂ ਕਿੱਧਰ ਨੂੰ ਜਾਵਾਂ ਜੀ, ਮੈਂ ਬੱਚੇ ਕਾਹਦੇ ਨਾਲ ਪਾਲੂੰ? ਫਿਰ ਉਹਨਾਂ ਨੂੰ ਬੋਲ ਹੋਏ ਵੀ ਤੂੰ ਮੇਰੇ ਬਾਰ ਦੇ ਮੂਹਰੇ ਖੜ੍ਹ, ਉੱਥੋਂ ਤੈਨੂੰ ਪੈਸਾ ਪੈਸਾ ਲੋਕ ਪਾ ਕੇ ਲੰਘਿਆ ਕਰਨਗੇ, ਤੂੰ ਉਹਦੇ ਨਾਲ ਟਾਈਮ ਪਾਸ ਕਰਿਆ ਕਰੇਂਗਾ। ਉੱਥੋਂ ਪਹਿਲੀ ਪੌੜੀ ਵਾਲੇ ਫਕੀਰ ਦਾ ਪੈਸਾ।
ਪੈਸਾ ਸ਼ੁਰੂ ਹੋ ਗਿਆ।
ਬਾਬੇ ਦੇ ਦੋ ਸ਼ਾਦੀਆਂ ਸੀ, ਤਿੰਨ ਮੁੰਡੇ ਸੀ। ਜਿਹੜੀ ਦਿੱਲੀ ਵਾਲੀ, ਆਪਾਂ ਦਿੱਲੀ ਚੌਂਕ ਵਾਲੀ ਬੇਬੇ ਸੀ, ਉਹਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਜਿਹੜੀ ਪਹਿਲਾਂ ਵਾਲੀ ਸੀ, ਉਹਦੇ ਦੋ ਮੁੰਡੇ ਸੀ, ਇੱਕ ਪ੍ਰਮਾਤਮਾ ਵੱਲੋਂ ਸਿੱਧਾ ਸੀ।
ਠੀਕ ਹੈ।
ਦੋ ਮੁੰਡੇ ਵਿਆਹੇ ਸੀ, ਇੱਕ ਦਾ ਬਾਬੇ ਦੇ ਮੁੰਡੇ ਦਾ ਵਿਆਹ ਨਹੀਂ ਹੋਇਆ ਸੀ।
ਠੀਕ ਆ।
ਤੇ ਇੱਕ ਬਾਬੇ ਦੀ ਗੁੱਡੀ ਸੀ, ਜਿਹਦੀ ਕਬਰ ਅੱਜ ਕੱਲ੍ਹ ਮਾਈ ਮੰਗੋ ਕਹਿੰਦੇ ਆ, ਈਦਗਾਹ ਦੇ ਕੋਲੇ ਹੈ।
ਠੀਕ ਹੈ ਜੀ।
ਜਦੋਂ ਹੁਣ ਆਪਾਂ ਕੋਈ ਵੀ ਪਿਓ, ਮਾਂ ਪਿਓ ਆਪਦੀ ਕੁੜੀ ਨੂੰ ਵਿਆਹ ਕੇ ਤੋਰਦਾ, ਸਿਰ ਤੇ ਹੱਥ ਧਰਦਾ ਵੀ ਲੈ ਕੁੜੀਏ, ਇਸ ਤੋਂ ਬਾਅਦ ਮੇਰੇ ਘਰੇ ਖੁਸ਼ੀ ਖੁਸ਼ੀ ਆਈ। ਉਹ ਕਿਸੇ ਗੱਲ ਪਿੱਛੇ ਸਹੁਰਿਆਂ ਨਾਲ ਨਾਰਾਜ਼ ਹੋ ਗਈ, ਡਿਸਪਿਊਟ ਹੋ ਗਿਆ। ਉਦੋਂ ਤੁਰ ਕੇ ਆਉਂਦੇ, ਉਧਰੋਂ ਤੋਂ ਉਹ ਲੜ ਕੇ ਘਰ ਨੂੰ ਤੁਰ ਪਈ। ਜਦੋਂ ਮਲੇਰਕੋਟਲੇ ਦੀ ਹੱਦ 'ਚ ਵੜੀ, ਉਹਨੇ ਕਿਹਾ ਵੀ ਮੈਂ ਆਪਦੇ ਅੱਬਾ ਨੂੰ ਕੀ ਮੂੰਹ ਦਿਖਾਊਂ, ਵੀ ਉਹਨੇ ਤਾਂ ਕਿਹਾ ਸੀ ਤੂੰ ਮੇਰੇ ਨਾਲ ਮੇਰੇ ਘਰੇ ਖੁਸ਼ੀ ਨਾਲ ਆਈ, ਤੇ ਅੱਜ ਮੈਂ ਨਾਰਾਜ਼ ਹੋ ਕੇ ਚੱਲੀ ਹਾਂ।
ਕੁਛ ਨਹੀਂ ਸੁਣਾ।
ਉਹਨੇ ਇੱਕ ਲੱਤ ਤੇ ਹੋ ਕੇ ਪ੍ਰਮਾਤਮਾ ਮੂਹਰੇ ਉੱਥੇ ਅਰਦਾਸ ਕਰੀ ਵੀ ਸੱਚੇ ਪਾਤਸ਼ਾਹ, ਇਹਦੇ ਨਾਲੋਂ ਤਾਂ ਅੱਲਾਹ ਤਾਲਾ ਮੈਨੂੰ ਇੱਥੇ ਖੜੀ ਨੂੰ ਧਰਤੀ ਵਿਆੜ ਦੇ ਦੇ।
ਹੂੰ।
ਉੱਥੋਂ ਫਿਰ ਧਰਤੀ ਪਾਟ ਗਈ ਸੀ। ਇੰਨਾ ਕੁ ਪੱਲਾ ਚੁੰਨੀ ਦਾ
ਬਾਹਰ ਹੈ।
ਉਹ ਲੜਕੀ ਦਾ ਬਾਹਰ ਰਹਿ ਗਿਆ ਸੀ। ਉਧਰੋਂ ਤਾਂ ਉਹ ਡਰਦੇ ਭਾਲਣ ਆ ਗਏ ਵੀ ਕਿਤੇ ਕੋਈ ਆਤਮ ਹੱਤਿਆ ਨਾ ਕਰ ਲੇ।
ਹੂੰ।
ਹੁਣ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕੋਈ, ਉਦੋਂ ਕਿਹੜਾ ਕੋਈ ਟੈਲੀਫੋਨ ਹੁੰਦੇ ਸੀਗੇ ਵੀ ਫੋਨ ਕਰਤਾ ਵੀ ਉਧਰ ਇਹ ਭਾਲਣ। ਜਦੋਂ ਦੇਖਿਆ ਵੀ ਨਾ ਤਾਂ ਧਰਤੀ ਪੋਲੀ ਹੋਈ ਵੀ, ਨਾਲੇ ਵੀ ਇੱਥੇ ਕੋਈ ਚੀਜ਼ ਸਮਾਈ ਹੈ, ਪੱਲਾ ਸਿਆਣ ਲੈ ਵੀ ਇਹੋ ਜਿਹੀ ਚੁੰਨੀ ਲੈਤੀ ਸੀ। ਉਹਦੀ ਕਬਰ, ਮਾਤਾ ਦੀ ਭੂਆ ਦੀ ਕਬਰ ਹੈਗੀ ਈਦਗਾਹ ਦੇ ਕੋਲੇ, ਮਾਈ ਮੰਗੋ ਕਹਿੰਦੇ ਆ।
ਉੱਥੇ ਲੱਗਦਾ, ਉੱਥੇ ਵੀ ਮੇਲਾ ਲੱਗਦਾ ਜਾਂ?
ਹਾਂਜੀ, ਉੱਥੇ ਵੀ ਸੁੱਖਾਂ ਪੂਰੀਆਂ ਹੁੰਦੀਆਂ।
ਅੱਛਾ। ਸੁੱਖਾਂ ਪੂਰੀਆਂ ਹੁੰਦੀਆਂ, ਠੀਕ ਹੈ। ਮੇਲਾ ਵਗੈਰਾ ਲੱਗਦਾ ਸਾਰਾ।
ਹਾਂ,
ਠੀਕ ਆ। ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਆਪਣੇ ਸੰਗਤਾਂ ਨੂੰ ਦਿਓ ਆਸ਼ੀਰਵਾਦ ਆਪਣੇ ਵੱਲੋਂ।
ਗੱਲ ਤਾਂ ਜੀ ਐਂ ਹੈ ਵੀ ਅੱਜ ਕੱਲ੍ਹ, ਹਾਂਜੀ,
ਆਪਣੇ ਵੱਲੋਂ ਆਸ਼ੀਰਵਾਦ ਦਿਓ ਸੰਗਤਾਂ ਜਿਹੜੀਆਂ ਆਈਆਂ ਨੇ।
ਆਸ਼ੀਰਵਾਦ ਤਾਂ ਜੀ ਇਹ ਹੈ ਵੀ ਜਿਹੜਾ ਬੰਦਾ ਤਾਂ ਦਿਲੋਂ ਬਾਬੇ ਨਾਲ ਪਿਆਰ ਕਰਦਾ ਹੈ, ਤਨੋਂ ਮਨੋਂ ਕਿਤੇ ਵੀ, ਜਦੋਂ ਜਿਹਦੀਆਂ ਅੰਦਰਲੀਆਂ ਦੇਖੋ, ਜਿਵੇਂ ਇੱਕ ਗ੍ਰਿਡ ਹੁੰਦਾ ਹੈ ਤੇ ਬਲਬ ਥਾਂ ਥਾਂ ਜਗੀ ਜਾਂਦੇ।
ਹੂੰ। ਹੂੰ।
ਹੁਣ ਬਾਹਰੇ ਕਹਿੰਦੇ ਵੀ ਇੰਨੇ ਚੇਲੇ ਹੋ ਗਏ ਜੀ, ਇੰਨੇ ਬੱਲਬ ਤਾਂ ਉਹੀ ਜਗੂ ਜਿਹਦੀਆਂ ਤਾਰਾਂ ਦੋਨਾਂ ਸਹੀ ਜੁੜ ਗਈਆਂ।
ਜੁੜੀਆਂ ਹੋਈਆਂ। ਹੂੰ ਹੂੰ
ਕਿਸੇ ਦੀ ਵੀ ਜਦੋਂ ਅੰਦਰਲੀਆਂ ਤਾਰਾਂ ਇਹਦੇ ਨਾਲ ਜੁੜ ਜਾਂਦੀਆਂ, ਉੱਥੇ ਕਿਸੇ ਚੀਜ਼ ਦੀ ਨਾ ਕਮੀ ਰਹੀ ਹੈ ਤੇ ਨਾ ਰਹੇ। ਦੁਨੀਆ ਉਹ ਤੁਰ ਗਈ। ਇਹ ਫਕੀਰ ਜਿਹੜੀ ਇਹ ਬਾਉਂਡਰੀ ਵਾਲ ਹੈ, ਇਹ ਰਾਤੇ ਰਾਤ ਬਾਬੇ ਨੇ ਭੂਤਾਂ ਤੋਂ ਕਰਵਾਈ ਵੀ ਹੈ।
ਹੂੰ। ਠੀਕ ਹੈ।
ਇਹ ਥੋੜ੍ਹਾ ਜਿਹਾ ਥਾਂ ਰਹਿੰਦਾ ਸੀ ਜਿੱਥੋਂ ਕਿ ਬੁੜੀ ਨੇ ਚੱਕੀ ਫੇਰਤੀ ਸੀ।
ਹੂੰ।
ਜਦੋਂ ਚੱਕੀ ਫੇਰਦੀ ਉਦੋਂ ਐਂ ਕਹਿੰਦੇ ਵੀ ਦਿਨ ਚੜ੍ਹ ਗਿਆ ਭਾਈ, ਵੀ ਛੱਡੋ ਸਾਨੂੰ। ਉਹ ਛੱਡ ਕੇ ਉਹ ਜਿਵੇਂ ਵਿਚਾਲੇ ਉਹ ਵੀ ਅੱਡੀ ਪਿਆ ਟੋਟਾ।
ਉੱਥੇ ਹੀ ਆ।